ਮੈਂ ਸਿਰਫ ਸਮਾਜ ਸੇਵੀਆਂ ਤੇ ਗੱਲ ਕਰਨੀ ਹੈ, ਜਿਹੜੀ ਦੋ ਤਿੰਨ ਚੀਜ਼ਾਂ ਵੀਡੀਓ ਮੂਹਰੇ ਆਏ ਨੇ। ਹੋਰ ਬਾਈ ਠੀਕ ਠਾਕ ਹੋ ਸਾਰੇ? ਆਵਾਜ਼ ਮਾੜੀ ਜੀ ਕਲੀਅਰ ਕਰ ਦਿਓ ਬਾਈ, ਆਵਾਜ਼ ਸਹੀ ਆ ਰਹੀ ਆ? ਕਰੀਏ ਫਿਰ ਗੱਲਬਾਤ ਆਪਾਂ। ਮੈਂ ਕੁਛ ਕੁ ਵੀਡੀਓ ਦਿਖਾਉਣੀਆਂ ਨੇ ਤੇ ਉਹ ਤੋਂ ਬਾਅਦ ਆਪਾਂ ਵੀਡੀਓ ਦੇ ਉੱਤੇ ਕਰਨੀਆਂ ਨੇ ਗੱਲਾਂ। ਇਹ ਮੈਂ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਣੇ ਜਿਹੜੇ ਸਬਜੈਕਟ ਨੇ ਮੈਂ ਪਹਿਲਾਂ ਕਲੀਅਰ ਕਰ ਦਵਾਂ। ਆਪਣੇ ਜਿਹੜਾ ਬੜਾ ਸਮਾਜ ਸੇਵੀ, ਜਿਹੜਾ ਬੜਾ ਬੋਕ ਆ lakha sidhana, ਉਹ ਇੱਕ ਹੈਗਾ ਜਿਹੜਾ ਆਪਣੇ bhana sidhu ਭਾਨੋ ਆਪਣੀ, ਇੱਕ ਉਹ ਆ, ਇੱਕ raftaar rai। Raftaar Rai ਦਾ ਮੈਂ ਕਿਉਂ ਜ਼ਿਕਰ ਕੀਤਾ, ਇਹ ਕੁਛ ਕੁ ਦਿਨਾਂ ਤੋਂ ਇਹ ਬੰਦਾ ਚਲੇ ਗਿਆ ਇੰਗਲੈਂਡ ਚਲੇ ਗਿਆ, ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀਆਂ ਨੇ। ਹੈਰਾਨੀ ਮੈਨੂੰ ਇਹ ਗੱਲ ਤੇ ਹੁੰਦੀ ਆ, ਇਹਦੇ ਇੰਗਲੈਂਡ ਜਾਣ ਤੇ ਮੈਨੂੰ ਹੈਰਾਨੀ ਨਹੀਂ ਹੋਈ, ਮੈਨੂੰ ਹੈਰਾਨੀ ਸਿਰਫ ਇਹ ਗੱਲ ਤੇ ਹੋਈ ਜਿਹੜੇ ਬੰਦੇ ਆਪਣੇ ਪੰਜਾਬ ਦੇ ਵਿੱਚ ਬੈਠ ਕੇ ਆਪਣੀ ਕੌਮ ਨੂੰ, ਆਪਣੇ ਪੰਜਾਬੀਆਂ ਨੂੰ ਭੜਕਾ ਰਹੇ ਸੀਗੇ ਵੀ ਭਾਈ ਆ ਜਾਓ, ਆਪਾਂ ਨੇ ਧਰਨੇ ਲਾਉਣੇ ਨੇ, ਆ ਜਾਓ, ਆਪਾਂ ਨੇ ਆਹ ਕਰਨਾ, ਆਪਾਂ ਨੇ ਉਹ ਕਰਨਾ, ਲੋਕਾਂ ਦੇ ਮੁੰਡਿਆਂ ਨੂੰ ਮਰਾ ਰਹੇ ਨੇ ਇਹ। ਆਪ ਇੱਕ ਤਾਂ ਬੈਠੇ ਨਾ ਤੇ ਇੰਗਲੈਂਡ ਦੇ ਵਿੱਚ ਚਲੇ ਗਿਆ, ਨਾ ਮੁੜ ਕੇ ਇਹ ਧਰਨੇ ਤੇ ਗਿਆ, ਇਹ ਚਲੇ ਗਿਆ ਇੰਗਲੈਂਡ ਦੇ ਵਿੱਚ। ਜਿਹੜੇ ਜਿਹਦੇ ਬਿਆਨ ਸੀਗੇ, ਬਿਆਨਾਂ ਦੇ ਵਿੱਚ ਆਪਣੇ ਕਹਿਣਾ ਸੀਗਾ ਵੀ ਇੱਕ ਵਾਰ ਹੁਕਮ ਕਰਨ ਜਿਹੜੀ ਜਥੇਬੰਦੀ ਵਾਲਿਆਂ ਨੇ ਵੀ ਅਸੀਂ ਬੈਰੀਕੇਡਰ ਪੱਟ ਦਾਂਗੇ ਮੂਹਰੇ, ਜਿਹੜੇ ਜਿਹੜੇ ਲੱਗੇ ਹੋਏ ਨੇ ਸਾਰਾ ਕੁਝ ਚੱਕ ਦਾਂਗੇ, ਸਾਫ਼ ਕਰ ਦਾਂਗੇ ਜੀ। ਇੱਕ ਹੋ ਗਿਆ ਰਫਤਾਰ, ਇੱਕ ਹੋ ਗਿਆ ਸੁੱਖ ਜਗਰਾਉਂ। ਸੁੱਖ ਜਗਰਾਉਂ ਅੱਜ ਟਾਈਮ ਜੇ ਹੁਣ ਵਧੀਆ ਵੀਡੀਓ ਪੁਰਾਣੀਆਂ ਕੱਢ ਕੇ ਦੇਖੋਗੇ, ਜਿਹੜੀ ਇੱਕ ਦਸ ਵੀਹ ਦਿਨ ਪੁਰਾਣੀ ਵੀਡੀਓ, ਖੱਚਰਾਂ ਚੜਿਆ ਫਿਰਦਾ, ਉਹ ਗਿਆ ਪਰਲੇ ਪਾਸੇ ਨੂੰ। ਤੀਜਾ ਆ ਜਾਓ bhana sidhu ਤੇ lakha sidhana ਚੌਥਾ। ਇਹ ਦੋ ਬੰਦੇ ਬੜੇ ਆਗੂ ਬਣਦੇ ਨੇ ਇਹ। ਮੈਂ ਵੀਡੀਓ ਦਿਖਾਉਣਾ, ਫਿਰ ਉਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ। ਪਹਿਲਾਂ ਤਾਂ ਮੈਂ ਇੱਕ ਵੀਡੀਓ ਕਲੀਅਰ ਕਰ ਦਵਾਂ, ਆਹ ਦੇਖਿਓ ਵੀਡੀਓ ਸੁਣਿਓ, ਇਹ ਭਾਨੇ ਆਪਣੇ ਭਾਨੇ ਦੇ ਬਿਆਨ ਸੁਣੇ, ਭਾਨਾ ਕਹਿ ਕੀ ਰਿਹਾ। ਆਓ ਫਿਰ ਤੇ ਕਰਦੇ ਹਾਂ ਗੱਲਬਾਤ ਆਪਾਂ।
ਰਾਘਵ ਚੱਢਾ ਲੁੱਟ ਕੇ ਪੰਜ ਸੱਤ ਸੌ ਕਰੋੜ ਪੰਜਾਬ ਦਾ ਅੱਜ ਇੰਗਲੈਂਡ ਦੇ ਵਿੱਚ ਬੈਠਾ ਬਾਪੂ ਜੀ। ਇੰਗਲੈਂਡ ਤੋਂ ਆਉਣ ਨੂੰ ਤਿਆਰ ਨਹੀਂ, ਭਾਜਪਾ ਜੁਆਇਨ ਕਰਨ ਨੂੰ ਫਿਰਦਾ। ਕੀ ਨਿਕਲਿਆ ਦੱਸੋ? ਜਿਹੜਾ ਖੜਦਾ ਮੋਦੀ ਅੱਗੇ ਕੋਈ ਨਹੀਂ ਟਿਕ ਰਿਹਾ ਬਾਪੂ ਜੀ। ਮੋਦੀ ਅੱਗੇ ਕੌਣ ਟਿਕ ਰਿਹਾ? ਆਪਾਂ ਟਿਕ ਰਹੇ ਹਾਂ, ਆਪਾਂ ਖੜ ਰਹੇ ਹਾਂ ਮੋਦੀ ਅੱਗੇ, ਅਸੀਂ ਆਪਣੇ ਪੰਜਾਬ ਲਈ ਖੜੇ ਹਾਂ।
ਲਓ ਜੀ, ਇਹ ਬੰਦਾ ਕਹਿੰਦਾ, ਇੱਕ ਤਾਂ ਇਹਨੇ ਲੱਤਾ ਕਹਿੰਦਾ ਜਿਹੜਾ ਰਾਘਵ ਚੱਢਾ ਆਮ ਆਦਮੀ ਪਾਰਟੀ ਦਾ ਜਿਹੜਾ ਬੰਦਾ, ਇਹ ਕਹਿੰਦੇ ਭੱਜ ਗਿਆ ਇੰਗਲੈਂਡ ਪੰਜ ਛੇ ਸੌ ਕਰੋੜ ਰੁਪਏ ਜਿਹੜਾ ਮਤਲਬ ਪੰਜਾਬ ਦਾ ਲੁੱਟ ਕੇ। ਹੁਣ ਪਹਿਲਾ ਸਵਾਲ ਤਾਂ ਇਹਨੂੰ ਇਹ ਆ ਵੀਡੀਓ ਦੇ ਵਿੱਚ ਵੀ ਜਿਹੜਾ ਭਾਈ ਇੰਗਲੈਂਡ ਭੱਜਿਆ ਹੋਇਆ, ਤੇਰਾ ਇੱਕ ਜੋਟੀਦਾਰ ਇੰਗਲੈਂਡ ਪਹੁੰਚਿਆ ਹੋਇਆ raftaar rai, ਉਹਨੂੰ ਕਹਿ ਵੀ ਰਾਘਵ ਚੱਢੇ ਨੂੰ ਫੜ ਲੈ ਇੱਥੇ। ਉੱਦਾਂ ਬਥੇਰੀਆਂ ਵੀਡੀਓ ਪੈਂਦੀਆਂ ਨੇ, ਪਾ ਦੇ ਰਾਘਵ ਚੱਢੇ ਤੇ ਇੱਕ ਵੀਡੀਓ ਇੱਥੇ ਖੜ ਕੇ ਵੀ ਭਾਈ ਇਹ ਪੰਜਾਬ ਦੇ ਪੈਸੇ ਲੁੱਟ ਕੇ ਭੱਜ ਗਿਆ। ਦੂਜੇ ਦੀ ਗੱਲ ਕਰਦਾ, ਇਹਨੇ ਇੱਕ ਹੋਰ ਬਿਆਨ ਵਿੱਚ ਇਹ ਵੀਡੀਓ ਦਿੱਤਾ, ਕਹਿੰਦਾ ਜੇ ਮੋਦੀ ਨੂੰ ਸਿਰਫ ਆਪਾਂ ਹੀ ਦੱਬ ਸਕਦੇ ਹਾਂ, ਹੋਰ ਨਹੀਂ ਕੋਈ ਮੋਦੀ ਨੂੰ ਦੱਬ ਸਕਦਾ। ਜੇ ਮੋਦੀ ਨੂੰ ਤੁਸੀਂ ਦੱਬ ਸਕਦੇ ਹੋ, ਫਿਰ ਜਿਹੜੇ ਆਪਣੇ ਉੱਥੇ ਤੁਸੀਂ ਬਾਰਡਰਾਂ ਤੇ ਆਪਣੇ ਬੰਦੇ ਬਿਠਾਏ ਹੋਏ ਨੇ, ਆਪਣੇ ਬਜ਼ੁਰਗ ਉੱਥੇ ਬੈਠੇ ਨੇ, ਫਿਰ ਉਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ। ਡਾਇਰੈਕਟ ਜਾਓ, ਜਾ ਕੇ ਉੱਥੇ ਉਹਨਾਂ ਨਾਲ ਮੋਦੀ ਨਾਲ ਗੱਲਬਾਤ ਕਰੋ, ਇਹਨਾਂ ਨੂੰ ਐਮ ਐਸ ਪੀ ਪੂਰੀ ਦਵਾ ਕੇ ਲੈ ਕੇ ਆਓ ਉੱਥੋਂ। ਪਰ ਜਿਹੜੀਆਂ ਬੈਠ ਕੇ ਫੁਕਰੀਆਂ ਮਾਰਨੀਆਂ ਨੇ, ਮੈਂ ਕੁਛ ਕੁ ਨਾ ਗੱਲਾਂ ਕਲੀਅਰ ਕਰ ਦਵਾਂ, ਨਾਲ ਦੀ ਨਾਲ ਆਪਾਂ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਤੁਰੀਏ। ਪੂਰੀਆਂ ਜਥੇਬੰਦੀਆਂ ਕਹਿੰਦੇ ਜੀ ਬੱਤੀ ਜਥੇਬੰਦੀਆਂ ਨੇ ਬਣਾਈਆਂ ਟੋਟਲ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪੰਜਾਬ 'ਚ ਉਨੇ ਜ਼ਿਲ੍ਹੇ ਜਿੰਨੀਆਂ ਬੱਥੇ ਜਥੇਬੰਦੀਆਂ ਬਣਾਈ ਬੈਠੇ ਨੇ। ਇੱਕ ਮੁੰਡਾ, ਮੈਂ ਉਹਦੀ ਵੀਡੀਓ ਦਿਖਾ ਦਿੰਦਾ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਆਂ। ਵੀਡੀਓ ਦਿਖਾਉਣੀ ਨਾਲ ਤਾਂ ਜ਼ਰੂਰੀ ਆ ਕਿਉਂਕਿ ਕਈ ਜਿਹੜੇ ਖੱਚਾਂ ਹੁੰਦੀਆਂ ਨਾ ਖੱਚਾਂ, ਇਹਨਾਂ ਨੂੰ ਆਹ ਵੀਡੀਓ ਕਿਹੜੇ ਬੰਦਿਆਂ ਬੰਦਿਆਂ ਦੇਖੀ ਆ,
ਪਹਿਲੀ ਦਿਨ ਨੱਠਿਆ ਭੱਜਿਆ ਫਿਰਦਾ ਤਾ ਕੰਮ ਨੂੰ ਹਰੇਕ ਨੂੰ ਹਰੇਕ ਪਾਸੇ ਐਨੀ ਕੀ
ਆਹ ਦੇਖਿਓ ਵੀਡੀਓ ਕਰਾਂ।
ਇੰਨਾ ਸ਼ੇਰ ਵਰਗਾ ਤਾਂ ਸ਼ੇਰ ਵਾਂਗ ਫੁੱਕਦਾ ਤਾ ਹਰੇਕ ਪਾਸੇ ਤੇ। ਕਹਿੰਦੇ ਸਾਡਾ ਪੁੱਤ
ਉਹ ਇੰਨਾ ਪਤਾ, ਇੰਨਾ ਜੇ ਪਤਾ ਹੁੰਦਾ ਫਿਰ ਜਾਂਦਾ ਕਾਹਨੂੰ ਬੰਦਾ?
ਫੇਰ ਜਾਂਦਾ ਕਾਹਨੂੰ?
ਹੁਣ ਸਾਰੇ ਗਈ ਤੇ ਹੁਣ ਮੈਨੂੰ ਥੋੜਾ ਪਤਾ ਉੱਥੇ ਵੀ ਇਹੋ ਜਿਹਾ ਹਾਲ ਹੋ ਜਾਣਾ।
ਫੇਰ ਉਹਨਾਂ ਦੀ ਪੁੱਤ ਜ਼ਿੰਮੇਵਾਰੀ।
ਇਹ ਮੁੰਡਾ ਹੈਗਾ ਹਰਪਾਲ ਸਿੰਘ ਰੌਲੀ, ਤੁਸੀਂ ਜਾ ਕੇ ਇਹਦੀ ਦੇਖ ਲਿਓ ਸਿਸਟਮ ਬੰਦੇ ਦਾ ਕੀ ਗੱਲ ਆ ਕੀ ਬਾਤ ਆ। ਇਹ ਮੈਂ ਵੀਡੀਓ ਤੁਹਾਨੂੰ ਤਾਂ ਦਿਖਾਈ ਆ ਵੀ ਜਿਹੜਾ ਮੁੰਡਾ ਹਰਪਾਲ ਆ, ਇਹ ਪੁਰਾਣੇ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ ਉੱਥੋਂ ਵਾਪਸ ਆਉਂਦੇ ਦੀ ਇਹ ਬੰਦੇ ਦੀ ਵਿਚਾਰੇ ਦੀ ਇਹਦਾ ਐਕਸੀਡੈਂਟ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਦੀ ਗਰਦਨ ਦਾ ਜਿਹੜਾ ਮਣਕਾ ਸੀਗਾ ਉਹ ਡੈਮੇਜ ਹੋ ਚੁੱਕੇ ਨੇ। ਕਹੇ ਕਹੇ ਜੇ ਹਾਲਾਤ ਨੇ ਬੰਦੇ ਦੇ। ਪਰ ਜਿਹੜੇ ਇਹ ਲੋਕ ਨੇ, ਜਿਹੜੀਆਂ ਆਪਣੇ ਜਥੇਬੰਦੀਆਂ ਨੇ, ਜਿਹੜੀਆਂ ਕਹਿੰਦੇ ਨੇ ਜੀ ਭਾਈ ਨਵੇਂ ਯੂਥ ਨੂੰ ਭੜਕਾ ਕੇ ਉੱਥੇ ਲੈ ਕੇ ਜਾਂਦੀਆਂ ਨੇ ਵੀ ਆ ਜਾਓ ਜੀ ਆਪਾਂ ਨੇ ਆਹ ਕਰਨਾ ਆਪਾਂ ਨੇ ਉਹ ਕਰਨਾ, ਆਹ ਬੰਦੇ ਦੀ ਕਿਸੇ ਨੇ ਸਾਰ ਲਿੱਤੀ ਆ? ਇਹਦੀ ਵੀਡੀਓ ਬਣਾਉਣ ਕਦੇ bhana sidhu ਗਿਆ ਉੱਥੇ? ਇਹਦੀ ਵੀਡੀਓ ਬਣਾਉਣ ਕਦੇ lakha sidhana ਗਿਆ ਉੱਥੇ? ਇਹਦੀ ਵੀਡੀਓ ਬਣਾਉਣ ਕਦੇ raftaar rai ਗਿਆ? ਇਹਦੀ ਵੀਡੀਓ ਬਣਾਉਣ ਕਦੇ ਆਪਣਾ ਤੁਹਾਡਾ ਸੁੱਖ ਜਗਰਾਉਂ ਜਿਹੜਾ ਰਾਜ ਖਾਲਸੇ ਜਿਹੜਾ ਜਗਦੀਪ ਰੰਧਾਵੇ, ਇਹ ਜਿੰਨੇ ਵੀ ਬਲੌਗਰ ਨੇ ਇਹਨਾਂ 'ਚ ਕੋਈ ਪਹੁੰਚਿਆ ਉੱਥੇ? ਕਿਹੜੇ ਜਥੇਬੰਦੀਆਂ ਨੇ ਆਹ ਬੰਦੇ ਦੀ ਇੰਨੀ ਹੈਲਪ ਕਰਤੀ? ਇਹ ਬੰਦਾ ਅੱਜ ਦੇ ਟਾਈਮ ਦੇ ਵਿੱਚ ਇੰਨਾ ਕੁ ਜ਼ਿਆਦਾ ਦੁਖੀ ਆ ਨਾ, ਇੰਨਾ ਕੁ ਜ਼ਿਆਦਾ ਦੁਖੀ ਆ, ਇਹਦੀ ਮਾਂ ਇਹਦੀ ਕਿਵੇਂ ਸੇਵਾ, ਜਿਹੜੇ ਟਾਈਮਾਂ ਦੇ ਵਿੱਚ ਇਹਨੇ ਆਪਣੀ ਮਾਂ ਦੀ ਸੇਵਾ ਕਰਨੀ ਸੀ ਨਾ, ਉਹ ਟਾਈਮਾਂ ਦੇ ਵਿੱਚ ਇਹਦੀ ਮਾਂ ਆਪਣੇ ਮੁੰਡੇ ਦੀ ਸੇਵਾ ਕਰ ਰਹੀ ਆ। ਲਾਹਨਤ ਆ ਥੂ ਆ ਉਹ ਜਥੇਬੰਦੀਆਂ ਦੇ ਉੱਤੇ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਕਹਿੰਦੀਆਂ ਨੇ ਆਪਣੇ ਆਪ ਨੂੰ। ਇਹ ਲਾਹਨਤੀ ਲੋਕ ਲੋਕਾਂ ਦਾ ਦਸਵੰਧ ਲੁੱਟ ਕੇ ਖਾ ਗਏ। ਇਹ ਕੌਮ ਦੇ ਵਿੱਚ ਇਹਨਾਂ ਨੇ ਬੰਦੇ ਮਰਾ ਕੇ ਰੱਖਤੇ। ਧਰਨਿਆਂ ਦੇ ਉੱਤੇ ਨਵੇਂ ਯੂਥ ਨੂੰ ਲਿਜਾ ਕੇ ਆਪ ਪਿੱਛੇ ਹੋ ਕੇ, ਇੱਕ ਹੁਣ ਮੇਰੇ ਹੁਣ ਮੂੰਹ ਚੋਂ ਗਾਲਾਂ ਨਿਕਲਦੀਆਂ, ਜਿਹੜੇ ਦੋ ਸਮਾਜ ਸੇਵੀ ਤੁਹਾਡੇ ਬੜੇ ਬੋਕ ਨੇ, ਉਹ ਲੱਖੇ ਸਿਧਾਣੇ ਹੋਣੀ, ਲੱਖਾ ਹੋਇਆ ਭਾਨਾ ਹੋਇਆ, ਇਹ ਹੁਣ ਵੋਟਾਂ ਦਾ ਪ੍ਰਚਾਰ ਕਰਦੇ ਫਿਰਦੇ ਨੇ ਪਿੰਡਾਂ ਦੇ ਵਿੱਚ। ਇਹ ਕਿੱਥੇ ਗਏ ਹੁਣ? ਇਹ ਇਹ ਹਾਲਾਤ ਨੇ ਲੋਕਾਂ ਦੇ। ਫੇਰ ਆ ਜਾਓ, ਇਹ ਨਸ਼ੇ ਤੇ ਗੱਲਾਂ ਬਹੁਤ ਕਰਦੇ ਨੇ ਇਹ। ਪੰਜਾਬ 'ਚ ਚਿੱਟਾ ਆ ਗਿਆ ਜੀ, ਪੰਜਾਬ 'ਚ ਦੇਖੋ ਜੀ, ਹਾਲਾਂਕਿ ਬਹੁਤ ਪੁਰਾਣਾ ਚਿੱਟਾ ਚੱਲਿਆ ਪੰਜਾਬ ਦੇ ਵਿੱਚ, ਬਹੁਤ ਪੁਰਾਣਾ। ਇਹ ਬਾਦਲ ਲਿਆਉਣੇ ਵਾਲੇ ਨੇ ਚਿੱਟੇ ਨੂੰ ਬਾਦਲ, ਇਹ ਸੁਣ ਲਓ ਮੇਰੀ ਗੱਲ। ਈਡੀ ਛਾਪੇ ਇੱਕਣੀ ਨਹੀਂ ਪਾ ਰਹੀ ਬਿਕਰਮਜੀਤ ਮਜੀਠੀਏ ਦੇ ਉੱਤੇ। ਆ ਜਿਹੜਾ ਹੁਣ ਲਾਸਟ ਵਾਰ ਕੇਸ, ਲਾਸਟ ਵਾਰ ਜਿਹੜਾ ਹੁਣ ਕੇਸ ਹੋ ਕੇ ਹਟਿਆ, ਅਕਾਲੀ ਦਲ, ਜਿਹੜਾ ਅਕਾਲੀ ਦਲ ਦਾ ਬੰਦਾ ਰਿਹਾ ਹੋਇਆ ਆਪਣੇ ਤੁਹਾਡੇ ਆਪਣੇ ਸੁੱਚਾ ਸਿੰਘ, ਉਹਦਾ ਮੁੰਡਾ ਇਹਨਾਂ ਨੇ ਉੱਥੇ ਫੜਿਆ ਕਮਰੇ ਦੇ ਵਿੱਚ ਚਿੱਟੇ ਨਾਲ। ਕਿਹੜੀ ਕਿਹੜੀ ਪਾਰਟੀ ਦਾ ਬੰਦਾ ਸੀਗਾ ਉਹ? ਬਾਦਲਾਂ ਦੀ ਪਾਰਟੀ ਦਾ।
ਕਿਆ ਆਇਆ ਕੋਈ ਬਿਆਨ ਲੱਖੇ ਦਾ ਉੱਤੇ? ਆਇਆ ਕੋਈ ਬਿਆਨ ਭਾਨੇ ਦਾ? ਜਾਂ ਦੱਸ ਦਿਓ ਕੋਈ ਰਫਤਾਰ ਰਾਏ ਵਰਗੇ ਬੰਦੇ ਬੋਲ ਪਿਆ ਬਿਆਨ ਦੇ ਉੱਤੇ? ਕਿਉਂ ਨਹੀਂ ਬੋਲੇ? ਕਿਉਂਕਿ ਉਹ ਅਕਾਲੀ ਦਲ ਦੇ ਬੰਦੇ ਨੇ, ਉਹ ਉਹਨਾਂ 'ਚ ਕੁਛ ਨਹੀਂ। ਜੇ ਅੱਜ ਇਹੀ ਖਬਰ ਹੈ ਨਾ, ਇਹੀ ਪੁਆਇੰਟ ਕਿਸੇ ਹੋਰ ਕਾਂਗਰਸ ਦੇ ਬੰਦੇ ਦਾ ਹੁੰਦਾ ਜਾਂ ਮੰਨ ਲਓ ਆਮ ਆਦਮੀ ਪਾਰਟੀ ਨੇ ਜਾਂ ਕਿਸੇ ਵੀ ਤੀਜੇ ਚੌਥੇ ਬੰਦੇ ਦਾ ਹੁੰਦਾ, ਇਹਨਾਂ ਨੇ ਉਹ ਤੇ ਬੋਲਣਾ ਸੀਗਾ। ਇਹ ਤੇ ਕਿਉਂ ਨਹੀਂ ਬੋਲੇ? ਇਹ ਮੁੰਡੇ ਦੀਆਂ ਜਾ ਕੇ ਵੀਡੀਓ ਦੇਖ ਲਿਓ, ਇੱਕ ਕੁੜੀ ਦੇਖ ਲਓ, ਆਪਣੇ ਪੰਜਾਬ ਦੀ ਨਹੀਂ ਹੈਗੀ, ਉਹ ਬਾਹਰ ਫੋਰਨ ਕੰਟਰੀ ਦੀ ਕੁੜੀ ਜੀ, ਜਾ ਕੇ ਇਹ ਬੰਦੇ ਨਾਲ ਉਹਨੇ ਵਿਆਹ ਕਰਾਉਣਾ ਸੀਗਾ। ਮੈਂ ਦੁਬਾਰਾ 'ਚ ਵੀਡੀਓ ਹੋਰ ਫੇਰ ਦਿਖਾ ਦਿੰਨਾ, ਫੇਰ ਦੇਖ ਲਿਓ ਵੀਡੀਓ ਜਾ ਕੇ।
ਜ਼ਿੰਮੇਵਾਰੀ ਤਾਂ ਬਣਦੀ ਆ ਉਹਨਾਂ ਦੀ ਹੁਣ ਪਰ।
ਜ਼ਿੰਮੇਵਾਰੀ ਉਹਨਾਂ ਦੀ ਸਵਾਹ ਬਣਦੀ ਹੈ, ਉਹ ਆਪਣੇ ਜਿਹੜੇ ਪੈਸੇ ਲੁੱਟੀ ਬੈਠੇ ਨੇ। ਆਹ ਕੁੜੀ ਨਾਲ ਬੈਠੀ ਆ, ਵੀਡੀਓ ਕੋਰ ਲੱਭੇ ਦੀ ਮੈਨੂੰ, ਆਹ ਦੇ ਲਿਓ ਵੱਲ,
ਹੋਇਆ ਕੀ ਸੀ? ਤੁਸੀਂ ਉੱਥੇ ਪਹੁੰਚ ਗਏ ਸੀ, ਰਹੇ ਕਿੰਨੇ ਦਿਨ ਸੀ, ਵਾਪਸ ਆ ਰਹੇ ਸੀ, ਕਿੱਦਾਂ ਹਾਦਸਾ ਹੋਇਆ?
ਸੇਵਾ ਕਰਕੇ ਉੱਥੋਂ ਵਾਪਸ ਆਉਣ ਲੱਗੇ, ਵਾਪਸ ਆਉਂਦੇ ਆਉਂਦੇ ਮੇਰਾ ਚੰਡੀਗੜ੍ਹ ਕਰਾਲੀ ਬਾਈਪਾਸ ਕੋਲ ਜੀ ਰਾਤ ਨੂੰ ਐਕਸੀਡੈਂਟ ਹੋ ਜਾਂਦਾ ਜੀ। ਉਹ ਗਰਦਨ ਨੂੰ ਝਟਕਾ ਵੱਜ ਗਿਆ, ਜਿਹਦੇ ਕਾਰਨ ਜਿਹੜਾ ਸਰੀਰ ਜਿਹੜਾ ਰੀੜ੍ਹ ਦੀ ਹੱਡੀ ਜਿਹੜੀ ਫ੍ਰੈਕਚਰ ਹੋ ਗਈ ਗਰਦਨ ਕੋਲ ਤੇ ਜੀ।
ਤਾਂ ਤੁਸੀਂ ਇੱਥੇ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਹੋ, ਇਨਕਮ ਦਾ ਕੋਈ ਸੋਰਸ ਨਹੀਂ ਹੈ, ਐਨੀ ਵੀ ਸਭ ਕੁਝ ਛੱਡ ਕੇ ਆ ਗਏ ਨੇ, ਅਹ ਖਰਚਾ ਤੁਹਾਡਾ ਕਿੱਦਾਂ ਚੱਲਦਾ ਹੈ ਜਾਂ ਐਨੀ ਤੁਹਾਡੀ?
ਹਾਂਜੀ। ਹਾਂਜੀ।
ਆਹ ਸੁਣ ਲਿਓ ਜਾ ਕੇ ਵੀਡੀਓ। ਇਹ ਹਾਲਾਤ ਨੇ ਆਪਣੇ ਜਥੇਬੰਦੀਆਂ ਦੇ, ਜਿਹੜੇ ਜਿਹੜੇ ਮੁੰਡਿਆਂ ਨੂੰ ਲੈ ਕੇ ਜਾਂਦੀਆਂ ਨੇ। ਦੇਖੋ ਉਹ ਜਿਹੜਾ ਮੁੰਡਾ ਆਪਣੇ ਗੋਲੀ ਲੱਗਿਆ ਜਿਹਦੇ ਸ਼ੋਕਾਰ ਮੁੰਡੇ ਤੇ, ਉਹਨੂੰ ਇੱਕ ਕਰੋੜ ਰੁਪਈਆ ਸਰਕਾਰ ਵੱਲੋਂ ਤਾਂ ਦਵਾਤਾ, ਉਹਦੇ ਨਾਂ ਤੇ ਫੰਡ ਵੀ ਇਕੱਠਾ ਕਰ ਲਿਆ। ਇਹ ਇਹਦੇ ਕੋਲ ਕੌਣ ਪਹੁੰਚੂ? ਜਿਹੜਾ ਸੱਤ ਸੌ ਬੰਦਾ ਪਹਿਲਾਂ ਸ਼ਹੀਦ ਹੋਇਆ, ਉਹਦਾ ਕੌਣ ਕਰੂ ਹੱਲ? ਹਲੇ ਨਵੇਂ ਬੰਦਿਆਂ ਨੂੰ ਸ਼ਰਤ ਸੱਦ ਰਹੇ ਨੇ ਹਜੇ ਹੋਰ ਇਹ। ਆਰੋ ਇੱਕ ਵੀਡੀਓ ਮੈਂ ਹੋਰ ਸੁਣਾ ਦਵਾਂ, ਫਿਰ ਉਹ ਤੋਂ ਬਾਅਦ ਗੱਲ ਗੱਲ ਕਰੀਏ ਆਪਾਂ ਪੁਆਇੰਟ ਦੇ ਉੱਤੇ ਫੇਰ ਦੁਬਾਰਾ ਚ ਯਾਰੋ। ਆ ਮੈਂ ਜਿਹੜਾ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਸੁੱਚਾ ਸਿੰਘ ਲੰਗਾਹ ਵਾਲੇ ਮੁੰਡੇ ਦੀ ਗੱਲ ਕਰਦਾ ਮੈਂ, ਆਹ ਵੀ ਸੁਣ ਲਿਓ ਵੀਡੀਓ, ਸੁਣ ਲਈ ਹੋਣੀ ਤਕਰੀਬਨ ਪੰਜਾਬ ਵਾਲੇ ਸਾਰਿਆਂ ਨੇ।
ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਇੱਕ ਸਾਬਕਾ ਮੰਤਰੀ ਅਤੇ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੂੰ ਹਿਮਾਚਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਦੱਸ ਦਈਏ ਕਿ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਪ੍ਰਕਾਸ਼ ਸਿੰਘ ਨੂੰ ਹਿਮਾਚਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਹਿਮਾਚਲ ਪ੍ਰਦੇਸ਼ ਪੁਲਿਸ ਨੇ ਸ਼ਿਮਲਾ ਦੇ ਵਿੱਚ ਪ੍ਰਕਾਸ਼ ਸਿੰਘ ਨੂੰ ਇੱਕ ਲੜਕੀ ਅਤੇ ਚਾਰ ਹੋਰਾਂ ਨੂੰ ਨਸ਼ੀਲੇ ਪਦਾਰਥ ਰੱਖਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਕਿ ਪੁਲਿਸ ਨੇ
ਇਹਦੇ ਪਹਿਲਾਂ ਨਾ ਤੁਸੀਂ ਜਾਣਦੇ ਹੋਵੋਗੇ ਸੁੱਚਾ ਸਿੰਘ ਲੰਗਾਹ ਨੂੰ ਦੋ ਹਜ਼ਾਰ ਸਤਾਰਾਂ ਕਦੇ ਨੇੜੇ ਤੇੜੇ ਇੱਕ ਹੋਰ ਨਵਾਂ ਕਾਂਡ ਹੋਇਆ ਸੀਗਾ, ਜਿਹਦੇ ਵਿੱਚ ਤਕਰੀਬਨ ਇਹ ਬੰਦਾ ਫੜਿਆ ਗਿਆ ਸੀਗਾ, ਸਾਰਿਆਂ ਨੂੰ ਪਤਾ, ਦੱਸਣ ਦੀ ਲੋੜ ਮੈਨੂੰ ਹੈ ਨਹੀਂ। ਸੋ ਇਹੋ ਜਿਹੇ ਬੰਦੇ ਜਦ ਆਪਣੀ ਕੌਮ ਦੇ ਆਗੂ ਬਣਨਗੇ, ਇਹ ਬੰਦਾ ਕੌਣ ਆ? ਕੈਬਨਿਟ ਮੰਤਰੀ ਸੀਗਾ ਇਹ ਸ਼੍ਰੋਮਣੀ ਅਕਾਲੀ ਦਲ ਦਾ। ਤੇ ਇਹਦੇ ਮੁੰਡੇ ਕੋਲੋਂ ਪਹਿਲਾਂ ਤਾਂ ਦੇਖੋ, ਚਲੋ ਸਾਡੇ ਵਰਗੇ ਤਾਂ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਬਣਦੀ ਹੈ ਭਾਈ ਚਲੋ ਠੀਕ ਆ, ਪੰਜਾਬ ਦੀ ਗੱਲ ਕਰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬ ਸਟੇਟ ਜੋ ਇੰਡੀਆ ਦੀ ਸਟੇਟ ਜੋ ਪੰਜਾਬ ਉਹਦੇ ਵਿੱਚ ਰਹਿੰਦੇ ਨੇ। ਦੋ ਕੁ ਬੰਦਿਆਂ ਦੇ ਨਾਂ ਮੈਂ ਗਿਣਾਊਂਗਾ। simranjit singh mann ਦੇ ਮੁੰਡੇ ਨੂੰ ਪੂਰੇ ਢੰਗ ਨਾਲ ਪੰਜਾਬੀ ਹੀ ਨਹੀਂ ਆਉਂਦੀ ਹੈਗੀ, ਕਦੇ ਉਹਦਾ ਭਾਸ਼ਣ ਸੁਣ ਲਿਓ, ਅੰਗਰੇਜ਼ੀ 'ਚ ਗੱਲ ਕਰੂ ਉਹ। ਇਹ ਇਹ ਆਪਣੇ ਕੌਮ ਦੇ ਮੋਹਰੀ ਨੇ ਜਿਹੜੇ ਇਹ ਬੰਦੇ, ਇਹਨਾਂ ਦੇ ਮੁੰਡੇ ਦੇਖੋ ਕੀ ਹਾਲਾਤ ਕਰ ਰਹੇ ਨੇ।
ਫੇਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੀਡੀਓ ਇੱਕ ਸਪੈਸ਼ਲ ਹੋਰ ਬਣਾਉਣੀ ਆ ਰੇ, ਜਿਹਦੇ ਵਿੱਚ ਮੈਂ ਇਹਨਾਂ ਬਾਦਲਾਂ ਦੇ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਇਹ ਕਹਿ ਰਹੇ ਨੇ ਜੀ ਮਜੀਠੀਏ ਦਾ ਬਿਆਨ ਆਇਆ ਜੀ, ਆਹ ਲੋ ਜੀ ਦੇਖੋ ਸਿਸਟਮ ਬਣਦਾ ਜੀ। ਬਾਈ ਮੈਨੂੰ ਮਾੜਾ ਜਿਹਾ ਲਾਈਵ ਕਲੀਅਰ ਕਰ ਦਿਓ ਵੀ ਲਾਈਵ ਸਹੀ ਆ ਰਿਹਾ। ਕੋਈ ਬੰਦਾ ਇੱਕ ਮੈਸੇਜ ਕਰ ਰਿਹਾ ਮੈਨੂੰ, ਆਪਣਾ ਬ੍ਰਦਰ ਕਹਿੰਦਾ ਲਾਈਵ ਸਹੀ ਨਹੀਂ ਆ ਰਿਹਾ, ਇੱਕ ਵਾਰ ਕਲੀਅਰ ਕਰ ਦਿਓ ਮਾੜਾ ਜਿਹਾ ਕਰਾਂ।
ਹੋ ਗਿਆ, ਕੰਮ ਨਹੀਂ।
ਇਹ ਆਪਣੇ ਲੋਕਾਂ ਦੇ ਹਾਲਾਤ ਹੋਏ ਹੋਏ ਨੇ, ਹਲੇ ਤੱਕ ਆਪਣੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਚੋਰ ਕੌਣ ਨੇ। ਜੇ ਹਲੇ ਵੀ ਪਤਾ ਨਹੀਂ ਲੱਗਿਆ, ਇਹਨਾਂ ਦੇ ਪਿੰਡਾਂ ਦੇ ਵੱਲ ਅਨਪੜ੍ਹਤਾ ਬਹੁਤ ਆ, ਖਾਸ ਕਰਕੇ ਭਾਨੇ ਉਹਨਾਂ ਦੇ ਪਿੰਡਾਂ ਦੇ ਵੱਲ। ਦੇਖ ਲਿਓ ਕਦੇ ਵੀ ਜਾ ਕੇ, ਜਿਵੇਂ ਲੋਕ ਇਕੱਠੇ ਹੋ ਕੇ ਬਹਿੰਦੇ ਨੇ, ਕੋਈ ਤਾਂ ਥੱਲੇ ਬੈਠੇ ਕੰਨ ਖੁਰਚੀ ਜਾਂਦੇ ਨੇ, ਕੋਈ ਥੱਲੇ ਬੈਠੇ ਬੰਦੇ ਕੁਝ ਹੋਰ ਕਰੀ ਜਾਂਦੇ ਨੇ, ਕੋਈ ਕਿਸੇ ਹੋਰ ਪਾਸੇ ਝਾਕੀ ਜਾਂਦਾ। ਜਿਹੜਾ ਕੁਝ ਭਾਨੇ ਉਹਨਾਂ ਨੇ ਕਹਿਤਾ ਉੱਥੇ ਆ ਕੇ ਉਹਨਾਂ ਨੂੰ ਕਹਿਣਾ ਵੀ ਹਾਂ ਬਿਲਕੁਲ ਸਹੀ ਕਹਿ ਰਹੇ ਨੇ। ਇਹਨਾਂ ਨੂੰ ਉੱਠ ਕੇ ਲੱਖੇ ਤੇ ਭਾਨੇ ਨੂੰ ਸਵਾਲ ਤਾਂ ਪੁੱਛ ਲਓ ਵੀ ਜਿਹੜੀਆਂ ਇਹ ਵੋਟਾਂ ਹੋ ਰਹੀਆਂ ਨੇ ਇਹ ਕਾਹਦੇ ਲਈ ਹੋ ਰਹੀਆਂ ਨੇ, ਕੀ ਸਿਲੈਕਟ ਹੋਣਾ ਵੋਟਾਂ ਨਾਲ ਇਹਨਾਂ ਨਾਲ। ਜਿਹੜੇ ਮੰਤਰੀ ਮੁੱਖ ਮੰਤਰੀ ਬਣ ਕੇ ਵੀ ਕੁਝ ਨਹੀਂ ਕਰ ਸਕੇ, ਤੁਸੀਂ ਐਮਪੀ ਐਮਐਲਏ ਬਣ ਕੇ ਕੀ ਕਰ ਲਓਗੇ? ਕਿਉਂ ਨਹੀਂ ਪੁੱਛਦੇ ਆਪਣੇ ਬੰਦੇ ਸਵਾਲ? ਹੁਣ ਆ ਜਾਓ ਗਾਹਾਂ ਵਾਲੇ ਬੰਦੇ ਤੇ raftaar rai ਤੇ, ਜਿਹੜੀ ਉਹਨਾਂ ਲਾਸਟ ਵੀਡੀਓ ਇੰਗਲੈਂਡ ਦੇ ਵਿੱਚ ਪਾਈ ਆ, ਸੁਣ ਲਓ, ਲੈ
ਹਾਂਜੀ, ਆਪਣੇ ਮੈਂ ਪੰਜਾਬ 'ਚ ਸੁਣਿਆ ਸੀ, ਕਹਿੰਦੇ ਵੀ ਯੂਕੇ ਦੇ ਵਿੱਚ ਜਾ ਕੇ ਵੀ ਬੰਦਾ ਛੇ ਮਹੀਨਿਆਂ 'ਚ ਸਾਰਾ ਜਿਹੜਾ ਕਰਜ਼ਾ ਚੱਕਿਆ ਹੁੰਦਾ ਜਾਂ ਪੱਚੀ ਲੱਖ ਲਾ ਕੇ ਆਇਆ ਹੁੰਦਾ ਵੀ ਸਾਰਾ ਲਾਹ ਦਿੰਦਾ।
ਸੁਣ ਲਓ।
ਹਾਂਜੀ ਵੀਰੇ, ਇਹ ਲਾਹ ਦਿੰਦੇ ਆ ਜਿਨ੍ਹਾਂ ਦਾ ਕੋਈ ਸਾਂਭਣ ਵਾਲਾ ਹੈ ਇੱਥੇ, ਮਾਮਾ ਚਾਚਾ ਹੈਗਾ ਸਕਾ, ਜਿਨ੍ਹਾਂ ਦੇ ਰਿਸ਼ਤੇਦਾਰ ਹੈਗੇ ਆ, ਕੋਈ ਸੰਭਾਲਣ ਵਾਲਾ ਹੈਗਾ, ਕੰਮ ਆਪਣੇ ਕੋਲ ਦੇ ਦਿੰਦਾ ਉਹਨਾਂ
ਹੁਣ ਮੈਨੂੰ ਇਹ ਗੱਲ ਦਾ ਜਵਾਬ ਦੇਣਾ, ਖਾਸ ਕਰ ਯੂਕੇ ਵਾਲੇ। ਇਹ ਕਹਿੰਦਾ ਪੰਜ ਛੇ ਮਹੀਨੇ ਚ ਜਿਹੜਾ ਬੰਦਾ ਚੜ੍ਹ ਕੇ ਆ ਜਾਂਦਾ ਵੀ ਭਾਈ ਪੰਜ ਛੇ ਮਹੀਨੇ ਚ ਪੱਚੀ ਲੱਖ ਰੁਪਏ ਦੀ ਗੱਲ ਕੀਤੀ ਇਹਨਾਂ ਨੇ, ਪੰਜ ਮਹੀਨੇ ਚ ਲਾਹ ਦਿੰਦਾ ਹੈ। ਕੋਈ ਬੰਦਾ ਯੂਕੇ ਦੇ ਵਿੱਚ ਜਿਹੜਾ ਜਵਾਬ ਦੇ ਸਕੇ ਵੀ ਭਾਈ ਪੱਚੀ ਲੱਖ ਰੁਪਈਆ ਕਿਹੜੇ ਹਿਸਾਬ ਨਾਲ ਬਣਾ ਲੇਗਾ ਪੰਜ ਮਹੀਨੇ ਚ? ਤੂੰ ਬਲੈਕ ਦਾ ਕੰਮ ਕਰਨਾ? ਇਹ ਕਿਹੜੀ ਇਨਫੋਰਮੇਸ਼ਨ ਹੋ ਗਈ ਆ? ਗਾਹਾਂ ਦੀ ਗੱਲਾਂ ਸੁਣੋ, ਕਿਹੋ ਜਿਹੀਆਂ ਗੱਲਾਂ ਸੁਣ ਰਹੇ।
ਉੱਤਰ ਜਾਂਦੇ ਆ। ਬਟ ਜਿਹਦਾ ਇੱਥੇ ਕੋਈ ਨਹੀਂ ਹੈਗਾ ਉਹਦਾ ਬਹੁਤ ਮੁਸ਼ਕਲ ਹੋ ਗਿਆ। ਤੇ ਮੋਸਟਲੀ ਇਦਾਂ ਹੀ ਹੁੰਦਾ, ਰਿਸ਼ਤੇਦਾਰ ਬੁਲਾ ਲੈਂਦੇ ਆ ਵਾਅਦੇ ਕਰਕੇ, ਆਜੋ ਤੁਹਾਨੂੰ ਸਾਂਭ ਲੈਂਦੇ ਆ, ਤੇ ਬਹੁਤੇ ਵੀਰੇ ਏਅਰਪੋਰਟ ਤੋਂ ਲੈਣ ਵੀ ਨਹੀਂ ਜਾਂਦੇ। ਮੈਂ ਬਹੁਤ ਜਣਿਆਂ ਨੂੰ ਏਅਰਪੋਰਟ ਤੋਂ ਲੈ ਕੇ ਆਇਆ। ਹੁਣ ਅਸੀਂ ਰਾਤ ਨੂੰ ਡੇਲੀ ਜਾਂਦੇ ਆ ਵੀਰੇ, ਰਾਤ ਨੂੰ ਗਿਆਰਾਂ ਵਜੇ। ਬਹੁਤ ਸਾਰੇ ਮੁੰਡੇ ਸਾਡੇ ਜੀ ਹੋਮਲੈਸ ਨੇ, ਪੁਲਾਂ ਥੱਲੇ ਰਹਿੰਦੇ ਆ, ਨਸ਼ੇ ਦੇ ਵਿੱਚ ਇੰਨੇ ਕੁ ਆਦੀ ਹੋ ਗਏ ਆ। ਜਿਹੜੇ ਹੋਮਲੈਸ ਇੱਥੇ ਯੂਰਪੀਅਨ, ਉਹਨਾਂ ਨਾਲ ਰਲ ਕੇ ਭੰਗ ਪੀਂਦੇ ਆ, ਚਿੱਟਾ ਪੀਣ ਲੱਗ ਗਏ, ਇੰਜੈਕਟ। ਇੱਕ ਮੁੰਡਾ ਸੀ ਰੰਗੇ ਹੱਥੀਂ ਫੜਿਆ ਜੀ ਆ ਚਾਰ ਦਿਨ ਪਹਿਲਾਂ, ਉਹ ਆਪਣੀ ਜਾੜ ਦੇ ਵਿੱਚ ਟੀਕਾ ਲਾ ਰਿਹਾ ਸੀ।
ਚਲੋ ਇਹ ਵੀਡੀਓ ਤੁਸੀਂ ਜਾ ਕੇ ਸੁਣ ਲਿਓ, ਇਹਦੇ ਪੇਜ ਦੇ ਉੱਤੇ ਪਾਈ ਹੋਈ ਹੈ। ਇਹਦੇ ਵਿੱਚ ਇਹਨੇ ਦੋ ਚਾਰ ਗੱਲਾਂ ਦੇ ਉੱਤੇ ਹੋਰ ਵੀ ਇਹਨੇ ਕੰਮ ਕੀਤੇ, ਗੱਲਾਂ ਬਾਤਾਂ ਕੀਤੀਆਂ ਨੇ। ਇੱਥੇ ਇੱਥੇ ਜੀ ਕੁੜੀਆਂ ਬਹੁਤ ਗਲਤ ਕੰਮ ਕਰਦੀਆਂ ਨੇ, ਇੱਥੇ ਜੀ ਕੁੜੀਆਂ ਆਹ ਕੁਛ ਕਰਦੀਆਂ ਨੇ, ਇੱਥੇ ਜੀ ਕੁੜੀਆਂ ਉਹ ਕੁਛ ਕਰਦੀਆਂ ਨੇ, ਮੁੰਡੇ ਗਲਤ ਨੇ ਜੀ, ਆਹ ਕਰਦੇ ਨੇ, ਉਹ ਕਰਦੇ ਨੇ। ਪੰਜਾਬ ਸਹੀ ਆ?
ਪੰਜਾਬ ਦਾ ਤਾਂ ਸਹੀ ਆ। ਜੇ ਇੰਗਲੈਂਡ 'ਚ ਕੋਈ ਬੰਦਾ ਕੋਈ ਨਸ਼ੇ ਕਰਦਾ ਜਾਂ ਕੁਝ ਵੀ ਕਰਦਾ, ਜਾਂ ਤਾਂ ਦੇਖੋ ਤਰੀਕੇ ਦੋ ਨੇ। ਪੰਜਾਬ ਦੇ ਵਿੱਚ ਜਿਹੜੇ ਬੰਦੇ ਆਪਾਂ ਨੂੰ ਚੰਗਾ ਤਰ੍ਹਾਂ ਪਤਾ ਵੀ ਇਹ ਜਿਹੜਾ ਨਸ਼ਾ ਪੰਜਾਬ 'ਚ ਐਂਟਰ ਹੋਇਆ, ਇਹ ਇਹ ਤਾਂ ਹੈ ਨਹੀਂ ਵੀ ਜਿਹੜੀ ਹੁਣ ਜਿਹੜੀ ਨਵੀਂ ਸਰਕਾਰ ਬਣੀ ਆ, ਇਹ ਨਾ ਸੋਚੋ ਵੀ ਭਾਈ ਮੈਂ ਆਮ ਆਦਮੀ ਪਾਰਟੀ ਦਾ ਬੰਦਾ। ਮੈਂ ਤਾਂ ਕਹਿ ਰਿਹਾ, ਮੈਂ ਤਾਂ ਨਾਮ ਵੀ ਰੱਖਿਆ ਵੀ ਭਾਈ ਲਿਆ ਦਿਓ, ਲਿਆ ਦਿਓ ਮੈਨੂੰ ਪ੍ਰੂਫ ਜੇ ਮੈਂ ਆਮ ਆਦਮੀ ਪਾਰਟੀ ਦਾ ਬੰਦਾ। ਕਈ ਮੇਰੇ ਜਿਹੜੇ ਵੀਰਾਂ ਕੋਲ ਸਵਾਲ, ਜਿਹੜੇ ਮੇਰੇ ਸਵਾਲ ਨੇ ਉਹਨਾਂ ਦੇ ਜਵਾਬ ਨਹੀਂ ਹੁੰਦੇ ਨਾ, ਫਿਰ ਮੈਨੂੰ ਇਹੀ ਚੀਜ਼ਾਂ ਕਹਿਣ ਲੱਗ ਜਾਂਦੇ ਨੇ, ਭਾਈ ਤੂੰ ਆਮ ਆਦਮੀ ਪਾਰਟੀ ਦਾ ਬੰਦਾ। ਆਮ ਆਦਮੀ ਪਾਰਟੀ ਦਾ ਹੋਣਾ ਹੀ ਆ। ਪੁਰਾਣੇ ਦੇਖੋ ਨਸ਼ੇ ਕਦੋਂ ਚੱਲਦੇ ਆ ਰਹੇ ਨੇ। ਜੋ ਚੀਜ਼ਾਂ ਪੰਜਾਬ ਦੇ ਵਿੱਚ ਬਾਦਲਾਂ ਨੇ ਲੈ ਕੇ ਆਂਦੀ ਨੇ ਨਾ, ਉਹਨਾਂ ਨੂੰ ਮੁੜ ਕੇ ਜਿਵੇਂ ਕਹਿੰਦੇ ਨੇ ਵੀ ਕੈਪਟਨ ਨੇ ਵੀ ਸੌਹਾਂ ਖਾਧੀਆਂ ਹੋਈਆਂ ਸੀਗੀਆਂ ਚੀਜ਼ ਦੇ ਉੱਤੇ। ਆਪਣੇ ਕੋਲ ਸਾਰਾ ਕੁਝ ਵੀਡੀਓ ਪਈਆਂ ਨੇ ਜੀ। ਭਾਈ ਮੈਂ ਹੱਥ 'ਚ ਗੁਟਕਾ ਸਾਹਿਬ ਫੜ ਕੇ ਵੀ ਮੈਂ ਨਸ਼ਾ ਚੱਕ ਦੂੰ, ਕਿਉਂ ਨਹੀਂ ਚੱਕਿਆ ਗਿਆ? ਕਿਉਂਕਿ ਘੁੰਡੀਆਂ ਨਾਲ ਪੈਸੇ ਬਰਾਬਰ ਵੰਡ ਹੁੰਦੇ ਨੇ, ਨਸ਼ੇ ਨਾਲ ਤਾਂ ਸਾਰਾ ਕੁਝ ਚੱਲਦਾ, ਨਸ਼ੇ ਦੇ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ। ਸੋ ਇਹ ਇਹ ਲੋਕਾਂ ਦੇ ਹਾਲਾਤ ਨੇ ਆਪਣਿਆਂ ਦੇ। ਇਹ ਬੰਦਾ ਜਿੱਦਣ ਚੜਿਆ ਸੀ ਯੂਕੇ ਤੋਂ, ਆਪਣੇ ਇੰਡੀਆ ਤੋਂ ਨਾ, ਮੈਂ ਪਹਿਲੇ ਸੱਟੇ ਇਹਨੇ ਆਪਣੀ ਆਈਡੀ ਦੇ ਉੱਤੇ ਨਾ ਪਾਇਆ ਸੀਗਾ, ਮੈਂ ਖੁਸ਼ ਹੋਇਆ ਸੀ, ਮੈਂ ਵੀ ਚੱਲ ਇੱਕ ਅੱਧਾ ਬਲੌਗਰ ਦਾ ਕੰਮ ਤੇ ਲੱਗਿਆ, ਚੰਗੇ ਤਾਂ ਦਸ ਨੌਂ ਦੀ ਕਿਰਤ ਖਾਊ, ਨਿਕਲਿਆ ਪੰਜਾਬ ਚੋਂ ਵਧੀਆ। ਆ ਹੁਣ ਪੰਜਾਬ ਤੋਂ ਸੁਣਨ ਤੋਂ ਮੈਨੂੰ ਖਬਰ ਮਿਲ ਰਹੀ ਆ, ਕਹਿੰਦੇ ਜੀ ਇਹ ਢੋਲਕੀ ਛੈਣੀ ਵਾਲਾ ਨਾਲ ਗਿਆ। ਚਲੋ ਜਿਵੇਂ ਮਰਜ਼ੀ ਪਹੁੰਚ ਗਿਆ, ਚਲੇ ਗਿਆ। ਉੱਥੇ ਜਾ ਕੇ ਵੀ ਹਰਕਤਾਂ ਹੀ ਰਹੀਆਂ ਨੇ ਇਹਦੀਆਂ, ਨੈਗੇਟਿਵ ਪੁਆਇੰਟ ਦਿਖਾ ਰਹੇ ਆ ਜੀ ਜੀ ਸਾਡੇ ਮੁੰਡੇ ਇੱਥੇ ਨਸ਼ਾ ਕਰਦੇ ਨੇ ਜੀ, ਸਾਡੀਆਂ ਕੁੜੀਆਂ ਇੱਥੇ ਅਸ਼ਲੀਲ ਕੰਮ ਕਰਦੀਆਂ ਨੇ ਜੀ। ਕਦੇ ਪੋਜ਼ਿਟਿਵ ਵੀ ਦਿਖਾ ਦਿਓ ਵੀ ਸਾਡੇ ਬੰਦਿਆਂ ਨੇ ਪੰਜਾਬ ਚੋਂ ਉੱਠ ਕੇ ਆ ਕੇ ਇੱਥੇ ਤਰੱਕੀਆਂ ਵੀ ਕੀਤੀਆਂ ਨੇ, ਉਹ ਵੀ ਦਿਖਾ ਦਿਓ। ਜੋ ਨਸ਼ਾ ਨਾ ਕੋਈ ਕਿਸੇ ਦੇ ਮੂੰਹ ਦੇ ਵਿੱਚ ਨਹੀਂ ਪਾਉਂਦਾ। ਜੇ ਆਪਣਾ ਦਿਲ ਕਰਦਾ ਨਾ ਦਾਰੂ ਪੀਣ ਦਾ, ਚਿੱਟਾ ਲਾਉਣ ਦਾ, ਡੋਡੇ ਖਾਣ ਦਾ, ਤਾਂ ਬੰਦਾ ਖਾਂਦਾ। ਆ ਜਿਹਦੀ ਇਹ ਗੱਲ ਕਰ ਰਿਹਾ ਹੋਮਲੈਸ ਬੰਦੇ ਕਹਿੰਦਾ, ਜਿਹਦੀ ਇਹ ਗੱਲ ਕਰ ਰਿਹਾ ਸੀਗਾ ਭਾਈ ਉਹ ਨਸ਼ਾ ਕਰਦੇ ਨੇ। ਇੱਕ ਤਾਂ ਪਹਿਲਾਂ ਹੋਮਲੈਸ ਨੇ, ਫਿਰ ਨਸ਼ਾ ਵੀ ਕਰਦੇ ਨੇ, ਪੈਸੇ ਕਿੱਥੋਂ ਆਉਂਦੇ ਨੇ? ਲੁੱਟਾਂ ਖੋਹਾਂ ਚੱਲਦੀਆਂ ਨੇ। ਕਮ ਸੇ ਕਮ ਇੰਗਲੈਂਡ 'ਚ ਤਾਂ ਬੈਠੇ ਨੇ ਉਹ, ਕਿਤੇ ਕੰਮ ਕਰਕੇ ਆਪਣਾ ਦਸੇ ਨੌਂ ਦਾ ਮਾੜੀ ਮੋਟਾ ਨਸ਼ਾ ਖਾ ਵੀ ਲੈਣਗੇ, ਕੰਮ ਤਾਂ ਕਰਕੇ ਖਾਣਗੇ। ਇਹਨਾਂ ਵਾਂਗੂ ਥੋੜਾ ਜਿਹੜੇ ਬੰਦੇ ਉੱਥੇ ਖੜ ਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਸੱਦ ਰਹੇ ਸੀਗੇ ਵੀ ਆਜੋ ਆਪਾਂ ਨੇ ਅੰਦੋਲਨ ਕਰਨਾ, ਆਪ ਭੱਜ ਗਏ ਉੱਥੋਂ। ਇਹ ਦਿਖਾ ਦਿਓ ਮੈਨੂੰ ਇੱਕ ਵੀ ਬੰਦਾ ਇਹਨਾਂ 'ਚ ਕੋਈ ਉੱਥੇ ਪ੍ਰੈਜ਼ੈਂਟ ਆ ਇਸ ਟਾਈਮ। ਇੱਕ ਖੱਚਰ ਤੇ ਚੜਿਆ ਫਿਰਦਾ, ਮੈਂ ਦੁਬਾਰਾ 'ਚ ਫੇਰ ਰਿਪੀਟ ਕਰ ਦਿੰਦਾ, ਸੁੱਖ ਜਗਰਾਉਂ ਔਰ ਰਾਜ ਖਾਲਸੇ ਨੂੰ ਲੱਖੇ ਉਹਨਾਂ ਦੀ ਵੀਡੀਓ, ਜਿਵੇਂ ਵੀਡੀਓ ਸ਼ੂਟਰ ਹੁੰਦਾ ਵਿਆਹ ਵਾਲਾ, ਕਦੇ ਇੱਧਰੋਂ ਉਧਰ ਨੂੰ ਘੁਮਾ ਲੈਂਦਾ, ਕਦੇ ਉੱਧਰੋਂ ਉਧਰ ਨੂੰ ਘੁਮਾ ਲੈਂਦਾ, ਤੇ ਆਪਣੇ ਹੀ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਨੇ ਜੀ। ਇੱਕ ਮੌਕਾ ਦੇ ਦਿਓ, ਤੁਸੀਂ ਪੱਟੋਗੇ ਕੀ? ਮੈਨੂੰ ਪਹਿਲਾਂ ਜਵਾਬ ਦੱਸੋ ਵੀ ਇੱਕ ਮੌਕਾ ਲੈ ਕੇ ਤੁਸੀਂ ਕੀ ਕਰ ਲਓਗੇ ਪੰਜਾਬ ਦਾ? ਇੱਕ ਵੀ ਮੈਨੂੰ ਜਵਾਬ ਦੇ ਦਿਓ ਚੀਜ਼ ਦੇ ਉੱਤੇ। ਤੁਸੀਂ ਜਦ ਐਮਐਲਏ ਐਮਪੀ ਬਣਨਾ, ਤੁਹਾਡੀਆਂ ਆਪਣੀਆਂ ਵੋਟਾਂ ਕਿਹਨੂੰ ਪਾਉਣੀਆਂ ਤੁਸੀਂ? ਸੈਂਟਰ 'ਚ ਤਾਂ ਦੋ ਬੰਦੇ ਖੜੇ ਨੇ, ਕਾਂਗਰਸ ਤੇ ਬੀਜੇਪੀ, ਕਿਹਨੂੰ ਪੈਣੀਆਂ ਨੇ ਵੋਟਾਂ? ਉਹ ਤੁਸੀਂ ਆਪਣੇ ਨਿੱਜੀ ਸਵਾਰਥ ਲਈ ਲੋਕਾਂ ਨੂੰ ਪਾਗਲ ਬਣਾ ਰਹੇ ਹੋ। ਜਦ ਲੱਖੇ ਕੋਲੋਂ ਸਵਾਲ ਪੁੱਛੇ ਗਏ ਸੀਗੇ ਵੀ ਭਾਈ ਮਸਤੂਆਣਾ ਸਾਹਿਬ ਦੀ ਮੀਟਿੰਗ ਦਾ ਹਿਸਾਬ ਕਿਤਾਬ ਦੱਸ, ਗੋਲਡੀ ਪ੍ਰਚਾਰਕ ਜਿਹੜਾ ਮਾਰਿਆ ਸੀ ਉਹਦਾ ਹਿਸਾਬ ਕਿਤਾਬ ਦੇ ਪਾਇਆ, ਇਹਨਾਂ ਚ ਕੋਈ ਬੰਦਾ ਬੋਲਿਆ ਜਾਂ ਰਫਤਾਰ ਰਾਏ ਵਰਗਾ ਜਾਂ ਕੋਈ ਸੁੱਖ ਜਰਾਂ ਵਰਗਾ ਵੀ ਹਾਂ ਵੀ ਲੱਖਿਆ ਅਸੀਂ ਤਾਂ ਪੰਜਾਬ ਨੂੰ ਪਿਆਰ ਕਰਨ ਵਾਲੇ ਬੰਦੇ ਆ, ਵੀ ਅਸੀਂ ਤਾਂ ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਆ, ਵੀ ਸਾਨੂੰ ਆ ਪੰਜਾਬ ਦੀ ਆਵਾਮ ਪੁੱਛ ਰਹੀ ਆ ਵੀ ਦੱਸੋ। ਸਮਾਂ ਤੇ ਉੱਤੇ ਜੀ ਉਹਦਾ ਪ੍ਰਚਾਰ ਕਰ ਰਹੇ ਨੇ ਲੱਖੇ ਦਾ ਵੀ ਇਹਨੂੰ ਭਾਈ ਵੋਟਾਂ ਪਾਓ, ਇਹਨੂੰ ਇੱਕ ਮੌਕਾ ਦੇ ਕੇ ਦੇਖੋ, ਜੇ ਨਾ ਸੂਤ ਹੋਇਆ ਤਾਂ ਫਿਰ ਬਾਹਾਂ ਵਾਲੀ ਵਾਰ ਵੋਟਾਂ ਨਾ ਪਾਇਓ। ਇਹ ਆਪਣੇ ਲੋਕਾਂ ਦੇ ਹਾਲਾਤ ਨੇ। ਕਿਉਂ ਤੁਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਹੋ? ਦੱਸੋ ਮੈਨੂੰ ਕੋਈ ਇੱਕ ਵੀ ਫਾਇਦਾ ਦੱਸ ਦਿਓ ਮੈਨੂੰ, ਇੱਕ ਵੀ ਫਾਇਦਾ ਤੁਹਾਡੇ ਐਮਪੀ ਐਮਐਲਏ ਬਣਨ ਨਾਲ, ਇੱਕ ਵੀ ਫਾਇਦਾ ਦੱਸ ਦਿਓ ਮੈਨੂੰ। ਆ ਜਿੰਨੇ ਵੀ ਫਿਰਦੇ ਨੇ ਨਾ ਹੁਣ ਇਸ ਟਾਈਮ ਵੋਟਾਂ ਦੇ ਪਿੱਛੇ, ਕੋਈ ਬੰਦੀ ਸਿੰਘਾਂ ਦੀ ਗੱਲ ਕਰੀ ਜਾਂਦਾ, ਲੋ ਜੀ ਹੁਣ ਬੰਦੀ ਸਿੰਘਾਂ ਦੇ ਯਾਦ ਆਉਣ ਲੱਗ ਗਏ ਇਹਨਾਂ ਦੇ। ਹੁਣ ਜਦ ਬਾਦਲਾਂ ਦਾ ਹੁਣ ਮਜੀਠੀਏ ਦਾ ਆਇਆ ਸੀਗਾ ਬਿਆਨ ਲਾਸਟ ਵਾਲਾ, ਰਾਮ ਰਹੀਮ ਨੂੰ ਤਾਂ ਛੱਡ ਦਿੰਦੇ ਨੇ, ਕਹਿੰਦੇ ਪਖੰਡੀ ਬਾਬਾ, ਬਲਾਤਕਾਰੀ ਬਾਬਾ, ਬੇਵਕੂਫ ਬਾਬਾ, ਉਹਨੂੰ ਛੱਡ ਦਿੰਦੇ ਨੇ, ਸਾਡੇ ਬੰਦੀ ਸਿੰਘਾਂ ਨੂੰ ਛੱਡਦੇ ਨਹੀਂ। ਇਹਨੂੰ ਇਹ ਵੀ ਪੁੱਛ ਲਿਆ ਕਰੋ ਪਲਟਾ ਕੇ ਕਿ ਭਾਈ ਸਾਨੂੰ ਇਹ ਵੀ ਗੱਲ ਦੇ ਦੇ ਜਵਾਬ, ਅਕਾਲ ਤਖਤ ਤੋਂ ਮਾਫੀ ਦਿਵਾਉਣੇ ਵਾਲਾ ਕੌਣ ਸੀਗਾ, ਇਹ ਵੀ ਸਾਨੂੰ ਜਵਾਬ ਦੇ ਦੀ। ਸੋ ਇਹ ਜਿੰਨੀਆਂ ਵੀ ਗੱਲਾਂ ਨੇ ਹਨਾ, ਇਹ ਆਪਣੇ ਜਦ ਤੱਕ ਆਪਣਾ ਯੂਥ, ਆਪਣੇ ਪੰਜਾਬ ਦੇ ਲੋਕ ਜਿਨ੍ਹਾਂ 'ਚ ਖੜ ਕੇ ਜਾ ਕੇ ਨਾ, ਖਾਸ ਕਰ ਮਾਨਸੇ ਵਾਲੇ, ਮਾਨਸੇ ਵਾਲੀ ਮੇਰੀ ਗੱਲ ਸੁਣ ਲਓ, ਜਾਂ ਤੁਹਾਡੇ ਪਿੰਡਾਂ 'ਚ ਆਉਂਦੇ ਹੁੰਦੇ ਨੇ, ਇਹਨਾਂ ਨੂੰ ਸਿਰਫ ਪਲਟਾ ਕੇ ਇੱਕ ਸਵਾਲ ਪੁੱਛਿਆ ਕਰੋ ਕਿ ਸਾਨੂੰ ਇਹ ਚੀਜ਼ ਦਾ ਮਤਲਬ ਦੱਸ ਕੀ ਬਣਦਾ, ਵੀ ਤੇਰੇ ਬਣਨ ਨਾਲ ਸਾਨੂੰ ਫਾਇਦਾ ਕੀ ਹੋਣਾ ਦੱਸ, ਪੰਜਾਬ ਦਾ ਤੂੰ ਕੀ ਕਰੇਂਗਾ ਇਹ ਦੱਸ। ਵੋਟਾਂ ਹੋ ਰਹੀਆਂ ਨੇ ਐਮਪੀ ਐਮਐਲਏ ਦੀਆਂ, ਛੋਟੇ ਲੈਵਲ ਦੀਆਂ ਐਮਪੀ ਦੀਆਂ ਵੋਟਾਂ ਹੋ ਰਹੀਆਂ ਨੇ, ਪਹੁੰਚ ਰੱਖ ਰਹੇ ਨੇ ਪ੍ਰਧਾਨ ਮੰਤਰੀ ਤੱਕ ਵੀ ਸਾਨੂੰ ਬਣਾਓ ਇੱਕ ਵਾਰ, ਅਸੀਂ ਸਾਰਾ ਕੁਝ ਸੈੱਟ ਕਰ ਦਾਂਗੇ। ਇਹ ਇਹ ਲੋਕ ਨੇ ਇਹ। ਆ ਬਾਈ ਨੇ ਹੁਣ ਜਿਵੇਂ ਥੱਲੇ ਇੱਕ ਕਮੈਂਟ ਕੀਤਾ, ਕਹਿੰਦਾ ਤੋਦੀ ਬਦਮਾਸ਼, ਕਹਿੰਦਾ ਹੁਣ ਪੰਜਾਬ ਬਚਾਉਂਦਾ ਬਚਾਉਂਦਾ ਹੁਣ ਇੰਗਲੈਂਡ ਬਚਾਉਣ ਤੁਰ ਪਿਆ। ਇਹੀ ਤਾਂ ਇਹ ਸਾਰੇ ਵੀਰੇ ਇੱਕ ਪਾਸੇ ਤਾਂ ਇਹਦੇ ਜੋਟੀਦਾਰ ਬੰਦੇ ਕਹੀ ਜਾਂਦੇ ਨੇ ਵੀ ਭਾਈ ਬਾਹਰਲੇ ਮੁਲਕ ਨਾ ਜਾਇਓ, ਇੱਥੇ ਰਹੋ, ਉਰੇ ਕਰੋ ਸਾਰਾ ਕੁਝ ਸੈੱਟ ਆਪਣਾ। ਇੱਕ ਪਾਸੇ ਇਹਨਾਂ ਦੇ ਉਹ ਬੰਦੇ ਪਹਿਲਾਂ ਭਾਨਾ ਜਾ ਕੇ ਆਇਆ, ਜਾਂ ਦੱਸੋ ਨਹੀਂ ਗਿਆ ਆਸਟ੍ਰੇਲੀਆ, ਆ ਹੁਣ ਆ ਚੜ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਤੁਹਾਨੂੰ ਫਸਾ ਕੇ ਨਾ, ਤੁਹਾਨੂੰ ਫਸਾ ਕੇ, ਸੁਣ ਲਓ ਗੱਲ ਮੇਰੀ ਦੁਬਾਰਾ ਚ ਫੇਰ ਪੰਜਾਬ ਵਾਲਿਓ, ਜੇ ਖਾਲਿਸਤਾਨ ਦਾ ਤੁਸੀਂ ਨਾਅਰਾ ਲਾਉਂਦੇ ਹੋ ਨਾ, ਉੱਥੇ ਤੁਸੀਂ ਚੱਕੇ ਜਾਂਦੇ ਹੋ। ਤੁਹਾਨੂੰ ਕਿੰਨੀ ਵਾਰ ਹਟਾਇਆ ਵੀ ਭਾਈ ਇਹ ਆਪਣੇ ਕੌਮ ਦੇ ਗੱਦਾਰ ਬੰਦੇ ਨੇ, ਇਹਨਾਂ ਨੂੰ ਪੁਲਿਸ ਨੇ, ਪ੍ਰਸ਼ਾਸਨ ਨੇ, ਇਹਨਾਂ ਨੂੰ ਸਰਕਾਰ ਨੇ ਕੁਝ ਨਹੀਂ ਕਹਿਣਾ, ਤੁਸੀਂ ਅੰਦਰ ਜਾਣਾ। ਦੱਸੋ ਕਿੰਨੇ ਬੰਦੇ ਆਪਣੇ ਅੰਦਰ ਗਏ ਨੇ?
ਜਿਹੜੇ ਹਰਿਆਣੇ ਆ ਜਿਹੜੇ ਹੁਣ ਅੰਦੋਲਨ ਹੋ ਕੇ ਹਟਿਆ, ਹੁਣ ਆ ਹੁਣ ਜਿਹੜਾ ਅੰਦੋਲਨ ਚੱਲਦਾ ਆ ਹਰਿਆਣੇ, ਜਿਹੜੇ ਹਰਿਆਣੇ ਦੀ ਪੁਲਿਸ ਜਿਹੜੀ ਬੋਰੀਆਂ 'ਚ ਪਾ ਕੇ ਮੁੰਡਿਆਂ ਨੂੰ ਲੈ ਗਏ ਸੀ, ਦਿੱਤਾ ਜਥੇਬੰਦੀਆਂ ਦਾ ਹਿਸਾਬ ਕਿਤਾਬ ਉਹਨਾਂ ਦਾ ਵੀ ਕਿੱਥੇ ਗਏ ਮੁੰਡੇ ਉਹ? ਦੱਸਿਆ ਕਿਸੇ ਨੂੰ ਆ ਕੇ ਪੰਜਾਬ ਵਾਲੇ ਨੂੰ? ਆ ਜਿਹੜਾ ਮੁੰਡਾ ਮੈਂ ਹਰਪਾਲ ਨੂੰ ਦਿਖਾ ਕੇ ਹਟਿਆ, ਜਿਹੜਾ ਵਿਚਾਰਾ ਪੂਰੇ ਜਿਹਦੀ ਰੀੜ੍ਹ ਦੀ ਹੱਡੀ ਕੰਮ ਨਹੀਂ ਕਰਦੀ, ਇੱਕ ਬਾਹਰਲੀ ਕੰਟਰੀ ਦੀ ਕੁੜੀ, ਬਾਹਰਲੀ ਕੰਟਰੀ ਦੀ ਕੁੜੀ ਆ ਕੇ ਇਹਦੀ ਸੇਵਾ ਸੇਵਾ ਦੇਖਭਾਲ ਕਰ ਰਹੀ ਆ, ਇਹਦੀ ਮਾਂ ਇਹਦੀ ਦੇਖਭਾਲ ਕਰ ਰਹੀ ਆ ਬੰਦੇ ਦੀ। ਗਿਆ ਕੋਈ ਜਥੇਬੰਦੀ ਵਾਲਾ ਇੱਥੇ ਇਹਦੇ ਕੋਲ ਜੀ ਭਾਈ ਆ ਜਾਓ, ਅਸੀਂ ਇਹ ਬੰਦੇ ਦੀ ਮਦਦ ਕਰਨੀ ਆ? ਸਮਾਂ ਤਾਂ ਇਹਨਾਂ ਨੇ ਇੱਕ ਹੋਰ ਮਰਾਤਾ ਉੱਥੇ। ਦੱਸੋ ਮੈਨੂੰ ਅੱਜ ਤੱਕ ਕਿਸੇ ਬੰਦੇ ਦੇ ਉੱਤੇ ਕਦੇ ਵੀ ਕਦੇ ਜਿਹੜਾ ਮੁੰਡੇ ਤੁਹਾਡੇ ਆਗੂ ਬਣਾਏ ਹੋਏ ਨੇ, ਬੱਤੀ ਜਥੇਬੰਦੀਆਂ ਨੇ ਬੱਤੀ, ਉਹਨੇ ਪੰਜਾਬ 'ਚ ਜ਼ਿਲ੍ਹੇ ਨਹੀਂ ਜਿੰਨੇ ਜਿੱਤੀ ਬੰਦੇ ਆਪਣੇ ਜਥੇਬੰਦੀਆਂ ਬਣਾਈ ਫਿਰਦੇ ਨੇ। ਇਹ ਮੈਂ ਚੀਜ਼ਾਂ ਜਾਣ ਕੇ ਬਾਰ-ਬਾਰ ਰਿਪੀਟ ਕਰ ਰਿਹਾ ਤਾਂ ਜੋ ਤੁਹਾਡੇ ਖੋਪੜ ਦੇ ਵਿੱਚ, ਤੁਹਾਡੇ ਦਿਮਾਗ 'ਚ ਇਹ ਗੱਲ ਪੈ ਜਾਵੇ। ਸਮਝਣ ਦੀ ਕੋਸ਼ਿਸ਼ ਕਰੋ, ਇਹ ਲੋਕਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿਓ ਜੇ ਪੰਜਾਬ ਦਾ ਭਲਾ ਚਾਹੁੰਦੇ ਹੋ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀਡੀਓ ਮੈਂ ਬਣਾਉਣੀ ਆ ਹੁਣ ਸਪੈਸ਼ਲ, ਖਾਸ ਕਰਕੇ ਬਾਦਲਾਂ ਦੇ ਪ੍ਰੂਫ, ਬਾਦਲਾਂ ਦੇ ਪ੍ਰੂਫ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ ਕੈਮਰਾ ਘੁਮਾ ਕੇ, ਜਿਹਦੇ ਵਿੱਚ ਬਾਦਲ ਅੰਬਾਨੀ ਅਡਾਨੀਆਂ ਦੇ ਜਿਹੜੇ ਇਹਨਾਂ ਨੇ ਗੋਦਾਮ ਬਣਾਏ ਹੋਏ ਨੇ, ਜੋ ਆਪਣੇ ਸੈਲਰ ਬਣਾਏ ਨੇ, ਇਹਨਾਂ ਦਾ ਉਦਘਾਟਨ ਕਰਦੇ ਆ। ਤੁਹਾਡੇ ਕੌਮ ਦੇ ਜਿਹੜੇ ਜਰਨੈਲ ਬਣੇ ਬੈਠੇ ਨੇ ਨਾ, ਕੌਮ ਦੇ ਜਿਹੜੇ ਜਿਹਨੂੰ ਕਹਿੰਦੇ ਫਖਰੇ ਕੌਮ, ਜਿਹਨੂੰ ਤੁਸੀਂ ਆਪਣੇ ਪੰਜਾਬ ਰਤਨ ਦਿੱਤਾ ਹੋਇਆ, ਇਹ ਆਰ ਐਸ ਦੇ ਮੂਹਰੇ ਐ ਮੱਥਾ ਟੇਕੀ ਬੈਠਾ ਐ। ਇਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂ ਮੈਂ ਸਾਰਾ ਕੁਝ, ਜੇ ਤੁਹਾਡੇ ਖੋਪੜ 'ਚ ਗੱਲ ਬਣਦੀ ਆ। ਇਹ ਚੁੱਪ ਰਹਿ ਕੇ ਕੁਝ ਨਹੀਂ ਹੋਣਾ, ਇਹ ਬੋਲਣਾ ਪੈਣਾ, ਇਹ ਸਵਾਲ ਪੁੱਛਣੇ ਪੈਣੇ ਇਹਨਾਂ ਨੂੰ। ਸੋ ਆਉਣ ਵਾਲੇ ਸਮੇਂ 'ਚ ਆਪਾਂ ਕਰਾਂਗੇ ਗੱਲਬਾਤ ਜ਼ਰੂਰ ਵੀਡੀਓ ਦੇ ਉੱਤੇ। ਕੁਛ ਕੁ ਮੈਂ ਸਵਾਲ, ਮੈਂ ਇੱਕ ਹੋਰ ਗੱਲ ਇੱਥੇ ਨਾਲ ਐਡ ਕਰ ਦਿੰਦਾ ਜਾਂਦਾ ਜਾਂਦਾ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਇੱਕ ਦੀਪ ਬਾਈ ਦੇ ਹਜੇ ਜਿਹੜਾ ਕੇਸ ਚੱਲਦਾ ਨਾ ਆਪਣਾ ਦੀਪ ਬਾਈ ਵਾਲਾ ਕੇਸ ਆ, ਉਹ ਉਹ ਆਪਾਂ ਹਜੇ ਬੰਦ ਨਹੀਂ ਕੀਤਾ। ਕਈ ਮੇਰੇ ਵੀਰ ਨਾ ਵਿੱਚ ਕਹਿਣ ਲੱਗ ਜਾਂਦੇ ਵੀ ਦੀਪ ਸਿੱਧੂ ਦੇ ਉੱਤੇ ਬਾਈ ਤੂੰ ਹੁਣ ਬੋਲਣਾ ਬੰਦ ਕਰਤਾ, ਮੈਨੂੰ ਮੈਸੇਜ ਆਏ ਨੇ ਵੀ ਕਿਉਂ ਨਹੀਂ ਬੋਲਦਾ ਤੂੰ। ਬੋਲਾਂਗੇ ਜ਼ਰੂਰ। ਹੁਣ ਐਤਕੀ ਮੈਂ ਇਹਨਾਂ ਨੂੰ ਟਾਈਮ ਦਿੱਤਾ ਸੀਗਾ ਵੀ ਭਾਈ ਟਾਈਮ ਲੈ ਲਓ, ਸੰਗਤ ਮੂਹਰੇ ਆ ਕੇ ਸੱਚ ਦੱਸਿਓ। ਹੁਣ ਮੈਂ ਕੱਢੂੰਗਾ ਇਹਨਾਂ ਨੂੰ ਖੁੱਡਾਂ ਦੇ ਵਿੱਚੋਂ, ਜਿਹੜੇ ਬੰਦੇ ਪਹਿਲਾਂ ਬਹੁਤ ਟੱਪਦੇ ਰਹੇ ਨੇ ਵੀ ਭਾਈ ਦੀਪ ਸਿੱਧੂ ਸਾਡਾ ਭਾਈ ਆ, ਦੀਪ ਸਿੱਧੂ ਭਾਈ ਆਏ ਆ, ਉਹਦੇ ਕੇਸ ਦਾ ਕੀ ਬਣਿਆ ਦੱਸੋ ਕਿਵੇਂ ਆ ਉਹ? ਇੱਕ ਬਹੱਤਰ ਦੀ ਕਾਰਵਾਈ ਲੈ ਕੇ ਕਿਉਂ ਬੰਦ ਕਰਾਇਆ ਗਿਆ ਉਹ? ਸਭ ਤੋਂ ਪਹਿਲਾ ਬੰਦਾ ਮੈਂ ਸਵਾਲ ਜਿਹੜੇ ਬੰਦੇ ਨੂੰ ਪੁੱਛਣੇ ਨੇ ਉਹ ਕਰ ਲਵੇ ਆਪਣੀ ਤਿਆਰੀ। ਆ ਮੈਂ ਹੁਣ ਕਹਿਣ ਚੱਲਿਆ, ਵਿੱਚ ਬੋਲ ਕੇ ਤੈਨੂੰ ਚੱਲਿਆ, ਦਵਾਬੀ ਦਵਾਬੀ ਆਪਣੀ ਤਿਆਰੀ ਕਰ ਲੈ ਬਾਈ, ਤੇਰੇ ਤੋਂ ਸਵਾਲ ਪੁੱਛੇ ਜਾਣੇ ਨੇ ਹੁਣ। ਉਹ ਤੋਂ ਬਾਅਦ ਕਰਾਂਗੇ ਆਪਾਂ ਗਾਹਾਂ ਦੀ ਗਾਹਾਂ ਬੰਦਾ ਸਟੈਪ ਬਾਈ ਸਟੈਪ ਗੱਲ। ਜਿਹੜਾ ਉੱਥੇ ਤੂੰ ਮੀਡੀਆ ਮੂਹਰੇ ਬੈਠ ਕੇ ਟੱਪਦਾ ਸੀ ਨਾ ਵੀ ਭਾਈ ਆ ਦੀਪ ਸਿੱਧੂ ਨੂੰ ਇਹਨਾਂ ਨੇ ਐਂ ਕੀਤਾ, ਦੀਪ ਸਿੱਧੂ ਨੂੰ ਇਹਨਾਂ ਨੇ ਐਂ ਕੀਤਾ, ਕਿੱਥੇ ਗਿਆ ਹੁਣ ਤੂੰ? ਸੋ ਆਉਣ ਵਾਲੀ ਵੀਡੀਓ ਵਿੱਚ ਮੇਰਾ ਸਭ ਤੋਂ ਪਹਿਲਾ ਸਵਾਲ ਦਵਾਬੀ ਨਾਲ ਆਪਾਂ ਕਰਾਂਗੇ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।